ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਗੇ? ਤੇ ਅੱਜ ਘਰਾਟ ਆਏ ਸੀਗੇ। ਇੱਥੇ ਪਹਿਲਾਂ ਨਾ ਪੁਰਾਣੇ ਟਾਈਮ ਦੇ ਵਿੱਚ ਇਹ ਪਿੰਡ ਦਾ ਵੈਸੇ ਸੂਲਰ ਆ, ਇਹ ਅੱਡਾ ਸੂਲਰ ਦਾ ਵੱਜਦਾ, ਇਹਨੂੰ ਘਰਾਟ ਕਹਿੰਦੇ ਨੇਗੇ, ਕਿਉਂਕਿ ਇੱਥੇ ਚੱਕੀਆਂ ਚੱਲਦੀਆਂ ਹੁੰਦੀਆਂ ਸੀ ਘਰਾਟ ਵਾਲੀਆਂ। ਤੇ ਉਹ ਸਾਈਡ ਤੇ ਤੁਹਾਨੂੰ ਦਿਖਾਉਂਦੇ ਆਂਗੇ, ਆਜੋ। ਤੇ ਇੱਥੋਂ ਜਿਹੜਾ ਉਹਦਾ ਪਾਣੀ ਦੀ ਸਪਲਾਈ ਦੀ ਇੱਥੋਂ ਜਾਂਦੀ ਸੀ ਪਿੱਛੋਂ। ਤੇ ਆਜੋ ਤੁਹਾਨੂੰ ਦਿਖਾ ਦਿੰਦੇ ਆਂਗੇ ਵੀ ਉੱਥੇ ਕੀ ਸਿਸਟਮ ਸੀਗਾ, ਕੀ ਸਿਸਟਮ ਹੈਗਾ। ਤੇ ਜਿੱਦਾਂ ਵੀ ਹੋਊਗਾ ਤੁਹਾਨੂੰ ਸਾਰਾ ਕੁਝ ਦਿਖਾਉਣੇ ਆ। ਤਾਂ ਪਹਿਲਾਂ ਤੁਸੀਂ ਆਨੰਦ ਮਾਣੋ ਨਹਿਰ ਦਾ, ਵੀ ਕਿੱਥੋਂ ਇਹ ਪਾਣੀ ਜਾਂਦਾ ਸੀ, ਕਿੱਥੋਂ ਕੀ ਗੱਲਬਾਤ ਸੀ, ਤੁਹਾਨੂੰ ਦਿਖਾਉਂਦੇ ਆ। ਆਹ ਸਾਹਮਣੇ ਆ ਜੀ ਘਰਾਟ ਵਾਲਾ ਪੁਲ। ਲੋਕਾਂ ਨੇ ਬਹੁਤ ਗੰਦ ਪਾਇਆ ਹੈਗਾ ਇੱਥੇ ਵਿੱਚ ਸਿੱਟ ਸਿੱਟ ਕੇ, ਇਹ ਵੀ ਗਲਤ ਗੱਲ ਹੈਗੀ। ਇੱਕ ਤਾਂ ਉਹ ਸਾਹਮਣੇ ਆ ਜੀ ਉਹਦੇ ਨੀਚੇ, ਤੇ ਤੁਸੀਂ ਦੇਖ ਸਕਦੇ ਹੋਗੇ। ਤੇ ਇੱਕ ਹੈਗਾ ਭਾਈ, ਆਜੋ ਅੱਗੇ ਚੱਲਦੇ ਆਂਗੇ, ਤੁਹਾਨੂੰ ਦਿਖਾਉਂਦੇ ਆਂਗੇ ਉਹ ਸਾਈਡ ਦੇ ਉੱਤੇ ਆ। ਅੱਛਾ ਕਰਮਜੀਤ, ਆ ਵੀ ਟੈਕਨੋਲੋਜੀ ਵਧੀਆ ਦੀ ਹਨਾ?
ਬਿਲਕੁਲ।
ਜਿਹੜੀ ਇਹਦੇ ਵਾਲੀ ਹੈ ਨਾ ਘਰਾਟ ਵਾਲੀ, ਨਾ ਤਾਂ ਉਹਦੇ ਤੇ ਉਹ ਲੱਗਦਾ ਸੀ, ਨਾ ਤਾਂ ਉਹਦੇ ਤੇ ਕੋਈ ਟੈਕਸ ਪੈਂਦਾ ਸੀ, ਨਾ ਕੋਈ ਲਾਈਟ ਲੱਗਦੀ ਸੀ, ਨਾ ਕਿਸੇ ਤਰ੍ਹਾਂ ਦਾ ਕੋਈ ਹੋਰ ਖਰਚਾ ਸੀਗਾ, ਹਨਾ?
ਘੁੰਮਦੇ ਨੇ ਚੱਕੇ।
ਉਹ ਐਵੇਂ ਹੀ ਸੀਗਾ ਬਣਿਆ ਹੋਇਆ।
ਬਿਲਕੁਲ। ਆਹ ਸਾਹਮਣੇ ਅੱਜ ਬੰਦ ਪਈਆਂ ਨੇ ਉਹ।
ਬੰਦ ਪਿਆ ਓਏ?
ਹਾਂ, ਬੰਦ ਪਿਆ ਜੀ।
ਅੱਛਾ।
ਪੁਲ ਦਿਖਾਉਂਦੇ ਉਹ ਜਿਹੜੇ ਘੁੰਮਦੇ ਨੇ।
ਹਾਂ, ਨਹੀਂ ਦਿਖਾਉਂਦੇ ਹਨਾ?
ਹਾਂ, ਹਾਂਜੀ।
ਉਹ ਬੰਦ ਪਿਆ ਹੈਗਾ ਉਹ। ਚੱਲ ਦੇਖ ਲੈਂਦੇ ਆਂਗੇ।
ਨਾ, ਉਹ ਲਿਖ ਕੇ ਲਾਇਆ ਹੋਇਆ ਜੀ।
ਹਾਂ, ਆਹ ਦੇਖ ਰਿਹਾ ਭਾਈ, ਇਹ ਵੈਸੇ ਹੁਣ ਵੀ ਕੰਮ ਕਰਦਾ ਘਰਾਟ।
ਉਹ ਲਿਖਿਆ ਹੋਇਆ ਜੀ।
ਤੇ ਆ ਨੀਚੇ ਲਿਖਿਆ ਵੀ ਹੋਇਆ ਹੈਗਾ। ਇਹ ਪਾਣੀ ਵਾਲੀਆਂ ਚੱਕੀਆਂ ਨੇ ਜਿਹੜੀਆਂ ਥੋੜ੍ਹਾ ਜਿਹਾ ਬੰਦ ਨੇ ਹੈਗੀਆਂ ਮੁਰੰਮਤ ਕਰਕੇ, ਤੇ ਇੱਥੇ ਲੱਗੀਆਂ ਹੋਈਆਂ ਸੀ ਅੰਦਰ, ਉਹ ਤੁਹਾਨੂੰ ਦਿਖਾ ਦਿੰਦੇ ਨਹੀਂ ਤਾਂ। ਤੇ ਆਹੀ ਉਹ ਜਗ੍ਹਾ ਗੀ ਜਿੱਥੇ ਬਿਨਾਂ ਲਾਈਟ ਤੋਂ, ਬਿਨਾਂ ਕਿਸੇ ਸਿਸਟਮ ਤੋਂ ਆਟਾ ਪੀਹਿਆ ਜਾਂਦਾ ਹੈਗਾ। ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਇੱਕ ਐਸੀ ਚੀਜ਼ ਵੀ ਦਿਖਾਉਣੇ ਆਗੇ ਜਿੱਥੇ ਕਿ ਜਿਹੜੀ ਕਾਫੀ ਸਾਲੀ ਲੁੱਟਮਾਰ ਵੀ ਹੁੰਦੀ ਸੀਗੀ ਤੇ ਸਾਰਾ ਕੁਝ ਉਹ ਹੁੰਦਾ ਸੀ, ਤੁਹਾਨੂੰ ਦਿਖਾਉਣੇ ਆਗੇ ਉਹ ਵੀ। ਉੱਥੋਂ ਵੀ ਰਾਤ ਨੂੰ ਨਾ ਆਉਣ ਦਾ ਕੋਈ ਫਾਇਦਾ ਨਹੀਂਗਾ, ਕਿਉਂਕਿ ਉੱਥੇ ਬਹੁਤ ਜ਼ਿਆਦਾ ਖਤਰਾ ਹੈਗਾ। ਬਿਲਕੁਲ ਸੁੰਨੀ ਨਹਿਰ ਹੈਗੀ ਉਹ, ਤੁਹਾਨੂੰ ਦਿਖਾਉਂਦੇ ਆਂਗੇ। ਬਚ ਕੇ ਚੱਲਿਆ ਕਰੋ ਰਾਤ ਨੂੰ, ਕਿਉਂਕਿ ਬਲੈਕੀਆਂ ਸਮੈਕੀਆਂ ਦਾ ਕੁਝ ਨਹੀਂ ਪਤਾ ਸਾਲਿਆਂ ਦਾ, ਕਦੋਂ ਕੀ ਕਰਨਾ, ਕੁਝ ਨਹੀਂ ਕਹਿ ਸਕਦੇ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ, ਤਾਂ ਥੋੜ੍ਹਾ ਬਚਾ ਕੇ ਚੱਲਿਆ ਕਰੋ। ਤੇ ਤੁਹਾਨੂੰ ਦਿਖਾਉਂਦੇ ਆਂਗੇ, ਉਹ ਵੀ ਜਗ੍ਹਾ ਦਿਖਾਉਂਦੇ ਆਂਗੇ ਤੁਹਾਨੂੰ, ਜਿੱਥੇ ਕਾਫੀ ਸਾਲੇ ਸਮੈਕੀਏ ਜੇ ਖੜਦੇ ਨੇਗੇ। ਤੇ ਬਣੇ ਰਹੋ ਵੀਡੀਓ ਦੇ ਨਾਲ, ਬਾਕੀ ਦੇਖਦੇ ਆਂਗੇ ਆਪਾਂ ਜਿੱਦਾਂ ਵੀ ਹੋਊਗਾ, ਚੱਲਦੇ ਆਂਗੇ। ਆਹ ਏ ਜੀ ਨਹਿਰ ਆਪਣੀ ਉਹ, ਇਹ ਅੱਗੇ ਹੈਗਾ ਗਾ ਜੀ ਆਪਣਾ ਸੂਲਰ ਘਰਾਟ। ਵੈਸੇ ਸੂਲਰ ਪਿੰਡ ਇੱਥੋਂ 2-2.5 ਕਿਲੋਮੀਟਰ, 2-1.5 ਕਿਲੋਮੀਟਰ ਪਿੱਛੇ ਆ। ਤੇ ਆਹ ਉਹ ਜਗ੍ਹਾ ਗੀ ਜਿੱਥੋਂ ਕਿ ਪਿੰਡਾਂ ਨੂੰ ਸਪਲਾਈ ਹੁੰਦੀ ਹੈਗੀ ਪਾਣੀ ਦੀ, ਨਹਿਰੀ ਮਹਿਕਮੇ ਦਾ ਸਿਸਟਮ ਆ ਜਿਹੜਾ। ਤੇ ਆਹ ਜਿਹੜਾ ਹੈਗਾ ਮੇਨ ਪੁਲ ਹੈਗਾ ਇਹ ਸੂਲਰ ਘਰਾਟ ਦਾ, ਤੁਸੀਂ ਦੇਖ ਸਕਦੇ ਹੋਗੇ। ਇਹ ਜਿਹੜਾ ਪੁਲ ਹੈਗਾ ਮੇਨ ਹੈਗਾ ਇਹ, ਸੁਨਾਮ ਨੂੰ, ਸੰਗਰੂਰ ਨੂੰ, ਪਾਤੜਾਂ, ਦਿੜਬਾ ਇਹ ਜਾਂਦਾ ਸਾਰਾ।
ਟ੍ਰੈਫਿਕ ਵੀ ਜ਼ਿਆਦਾ ਹੈਗੀ, ਆਪਾਂ ਦੇਖਦੇ ਆਂਗੇ ਕ੍ਰੋਸ ਕਰਨ ਲੱਗੇ ਵੀ ਕੀ ਸਿਸਟਮ ਹੈਗਾ। ਤੇ ਨਹਿਰੋਂ ਨਹਿਰ ਚੱਲਣਾ ਬਾਈ ਜੀ, ਉਹ ਪਰਾਂ ਦਿਖਾਉਣਾ ਆਪਾਂ ਨੇ। ਚੱਲ ਕੱਢ ਦੇ। ਟ੍ਰੈਫਿਕ ਵੀ ਜ਼ਿਆਦਾ ਆ ਭਾਈ ਆਪਣੇ ਕੋਲ ਇੱਥੇ। ਨਾ ਨਾ, ਥੋੜ੍ਹਾ ਜਿਹਾ ਅੱਗੇ ਚੱਲ ਭਾਈ, ਅੱਗੇ ਆ ਉਹ ਜਗ੍ਹਾ। ਆ ਹੁਣ ਜਿਹੜੀ ਅਸੀਂ ਸੜਕ ਚੜ੍ਹਿਆਂਗੇ, ਆਹ ਰੋਡ ਜਿਹੜਾ ਹੁਣ ਆਪਾਂ ਚੜ੍ਹਿਆਂਗੇ, ਇਹ ਬਿਲਕੁਲ ਤੁਹਾਨੂੰ ਉਹ ਚੀਜ਼ ਵੀ ਦਿਖਾਉਣੇ ਆਗੇ ਜਿਹੜੀ ਕਿ ਰਾਤ ਨੂੰ 9 ਵਜੇ ਤੋਂ ਬਾਅਦ ਉਹ ਜਗ੍ਹਾ ਦੇ ਉੱਪਰ ਨਾ ਆਇਆ ਜਾਵੇ ਤਾਂ ਚੰਗੀ ਗੱਲ ਹੈਗੀ। ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਰਾਤ ਨੂੰ 9 ਵਜੇ ਤੋਂ ਬਾਅਦ ਇੱਧਰ ਦੀ ਨਾ ਆਇਓ, ਕਿਉਂਕਿ ਇਹ ਸਾਰਾ ਰਾਹ ਸੁੰਨਾ ਗਾ। ਤੁਹਾਨੂੰ ਅੱਗੇ ਵੀ ਦਿਖਾਵਾਂਗੇ। ਇਸੇ ਨਹਿਰ ਦੇ ਉੱਪਰ ਹੀ ਗੁਰਦੁਆਰਾ ਸ਼੍ਰੀ ਘਨੌੜ ਸਾਹਿਬ ਆ, ਤਿੰਨ ਪਾਤਸ਼ਾਹੀਆਂ ਦਾ ਗੁਰੂ ਘਰ ਆ ਜੀ। ਜੇ ਹਨੇਰਾ ਨਾ ਹੋਇਆ ਤਾਂ ਤੁਹਾਨੂੰ ਉਹ ਵੀ ਦਿਖਾਉਣੇ ਆਗੇ। ਆਹ ਉਹ ਜਗ੍ਹਾ ਹੈ ਜੀ ਜਿੱਥੇ ਕਿ ਆਪਾਂ ਰਾਤ ਨੂੰ 9 ਵਜੇ ਤੋਂ ਬਾਅਦ ਨਹੀਂ ਜਾ ਸਕਦੇ, ਕਿਉਂਕਿ ਇੱਥੇ ਆਹ ਬਿਲਕੁਲ ਰਾਹ ਜਿਹੜਾ ਇਹ ਸੁੰਨਾ ਹੈਗਾ ਬਿਲਕੁਲ। ਤੁਸੀਂ ਦੇਖ ਰਹੇ ਹੋਗੇ, ਆਹ ਪੁਲ ਦੇਖ ਲਓ, ਬਿਲਕੁਲ ਸੁੰਨਾ ਹੈਗਾ ਇਹ। ਇੱਧਰ ਦੇਖ ਲਓ ਸਾਰੇ ਪਾਸੇ। ਤੇ ਇੱਥੇ ਬਹੁਤ ਜ਼ਿਆਦਾ ਜਿਹੜਾ ਚੱਕਰ ਪੈਂਦਾ ਗਾ। ਮੇਰਾ ਇੱਕ ਦੋਸਤ ਸੀਗਾ ਮੁੰਡਾ, ਉਹ ਆ ਰਿਹਾ ਸੀਗਾ ਸਪੈਸ਼ਲ, ਮੈਂ ਉਹਦੇ ਕਰਕੇ ਵੀਡੀਓ ਬਣਾ ਰਿਹਾ ਗਾ ਇਹ, ਨਹੀਂ ਮੈਨੂੰ ਵੀਡੀਓ ਬਣਾਉਣ ਦੀ ਲੋੜ ਨਹੀਂ ਸੀਗੀ, ਮੈਂ ਉਹਦੇ ਕਰਕੇ ਬਣਾਈ ਹੈਗੀ। ਉਹ ਮੁੰਡਾ ਕਹਿੰਦਾ ਵੀਰੇ ਮੈਂ ਇੱਧਰ ਆ ਰਿਹਾ ਸੀਗਾ ਵੀ ਆਹ ਪੁਲ ਦੇ ਲਵੇ ਨਾ, ਕਹਿੰਦਾ ਰਾਤ ਨੂੰ ਮੈਨੂੰ ਚਾਰ ਪੰਜ ਬੰਦੇ ਕਹਿੰਦਾ ਟੱਕਰੇ, ਚਾਰ ਪੰਜ ਬੰਦੇ ਟੱਕਰੇ, ਕਹਿੰਦਾ ਵੀ ਚੱਲ, ਕਹਿੰਦਾ ਮੈਨੂੰ ਐ ਸੀ ਹਨਾ ਚਲੋ ਵੈਸੇ ਖੜੇ ਨੇਗੇ, ਟਾਈਮ ਵੀ ਕੁਛ ਨਹੀਂ ਸੀ, ਸਿਆਲ ਦੇ ਦਿਨ ਸੀਗੇ, ਸ਼ਾਇਦ ਦਸੰਬਰ ਦੀ ਗੱਲ ਸੀਗੀ। ਤੇ ਕਹਿੰਦਾ ਵੀ ਮੈਨੂੰ ਤਿੰਨ ਚਾਰ ਬੰਦੇ ਇੱਥੇ, ਚਾਰ ਪੰਜ ਬੰਦੇ ਖੜੇ ਸੀਗੇ, ਤੇ ਖੜੇ ਤੇ ਜਦੋਂ ਕਹਿੰਦਾ ਵੀ ਉਹਨਾਂ ਨੇ ਨਾ ਬੰਦਿਆਂ ਨੇ ਮੈਨੂੰ ਹੱਥ ਦਿੱਤਾ, ਚਲੋ ਕਹਿੰਦਾ ਮੈਂ ਰੋਕ ਲਿਆ, ਮੈਨੂੰ ਪਤਾ ਨਹੀਂ ਸੀ ਵਿਚਾਰੇ ਨੂੰ ਹਨਾ, ਤੇ ਰੋਕਿਆ ਹੋਇਆ। ਕਹਿੰਦਾ ਵੀ ਜਦੋਂ ਮੈਂ ਇੱਥੇ ਆਇਆ, ਨਾਲੇ ਤਾਂ ਉਹਦੇ ਥੱਪੜ ਲਾਏ, ਤੇ ਥੱਪੜ ਲਾ ਕੇ ਉਹਦੇ ਨਾਲੇ ਤੋਂ ਮੋਟਰਸਾਈਕਲ ਖੋਹਤਾ, ਤੇ ਨਾਲੇ ਬਾਈ ਜੀ ਉਹਦਾ ਮੋਬਾਈਲ ਲੈ ਗਏ, ਪੈਸੇ ਲੈ ਗਏ, ਸਾਰਾ ਕੁਝ ਲੈ ਗਏ। ਉਹਦਾ ਸ਼ੁਕਰ ਕਰੋ ਵਿਚਾਰਾ ਬਚ ਗਿਆ, ਉਹਦਾ ਬਚਾਅ ਹੋ ਗਿਆ, ਨਹੀਂ ਤਾਂ ਉਹਨੇ ਬਹੁਤ ਜ਼ਿਆਦਾ ਜਿਹੜਾ ਚੱਕਰ ਪਾ ਲੈਣਾ ਸੀਗਾ। ਤੇ ਇਹ ਉਹ ਜਗ੍ਹਾ ਵੀ ਤੁਹਾਨੂੰ ਦਿਖਾ ਵੀ ਦਿੱਤੀ ਹੈਗੀ, ਇਹੀ ਜਗ੍ਹਾ ਗੀ ਜਿੱਥੇ ਕਿ ਸਾਲਾ ਠੱਗੀਆਂ ਚੋਰੀਆਂ ਵਾਲਾ ਕੰਮ ਹੁੰਦਾ ਗਾ ਜ਼ਿਆਦੇ। ਇੱਕ ਵਾਰ ਬੰਦ ਕਰ
ਚੱਲ।
ਓਕੇ ਹੈਂ। ਤੇ ਇਹੀ ਉਹ ਜਗ੍ਹਾ ਗੀ ਵੀਰੇ। ਮੈਂ ਤਾਂ ਦੇਖੋ ਸਾਰਿਆਂ ਨੂੰ ਇਹੀ ਕਹੂੰਗਾ ਵੀ ਰਾਤ ਨੂੰ ਨਾ 9 ਵਜੇ ਤੋਂ ਬਾਅਦ ਮੇਰਾ ਵੀਰ ਇੱਥੋਂ ਥੋੜਾ ਲੰਘਣ ਲੱਗੇ ਨਾ, ਮੈਂ ਨਹੀਂ ਕਹਿੰਦਾ ਵੀ ਨਾ ਲੰਘੋ, ਮੈਂ ਕਹਿੰਦਾ ਵੀ ਲੰਘੋ, ਕੋਈ ਚੱਕਰ ਨਹੀਂਗਾ, ਪਰ ਇੱਕ ਸਿਸਟਮ ਨਾਲ ਲੰਘੋ, ਦੇਖ ਕੇ ਲੰਘੋ, ਕਿਉਂਕਿ ਯਾਰ ਉਹ ਮੁੰਡੇ ਨਾਲ ਵਿਚਾਰੇ ਨਾਲ ਬਹੁਤ ਮਾੜੀ ਹੋਈ ਸੀਗੀ। ਮੇਰਾ ਵੀਰ ਬੇਨਤੀ ਹੈ ਵੀ ਇਹੀ ਉਹ ਜਗ੍ਹਾ ਗੀ ਜਿੱਥੇ ਕਿ ਆ ਸਾਰਾ ਸਿਸਟਮ ਹੈਗਾ ਗਾ, ਤੁਸੀਂ ਦੇਖ ਵੀ ਸਕਦੇ ਹੋਗੇ। ਇੱਧਰ ਵੀ ਦਿਖਾ ਦਿਓ ਵੀਰੇ, ਸਾਰਾ ਸੁੰਨਾ ਪਿਆ ਗਾ ਇਹ। ਇਹ ਤੁਸੀਂ ਦੇਖ ਸਕਦੇ ਹੋਗੇ ਵੀ ਇਹ ਸਾਰਾ ਰਾਹ ਸੁੰਨਾ ਗਾ, ਇੱਥੇ ਕੋਈ ਨਹੀਂ ਆਉਂਦਾ, ਕੋਈ ਨਹੀਂ ਜਾਂਦਾ ਹੈਗਾ। ਬਸ 6-7 ਵਜੇ ਤੱਕ ਨੇ ਜਿਹੜੇ ਇੱਥੇ ਲੋਕ ਆਉਂਦੇ ਨੇਗੇ, ਉਦੋਂ ਬਾਅਦ ਨਹੀਂ, ਉਦੋਂ ਬਾਅਦ ਇੱਥੇ ਕੋਈ ਨਹੀਂ ਆਉਂਦਾ ਹੈਗਾ, ਕੋਈ ਇੱਧਰ ਤੇ ਬਾਅਦ ਜਾਂਦਾ ਨਹੀਂਗਾ। ਤੇ ਸਾਰਾ ਸਿਸਟਮ ਤੁਹਾਨੂੰ ਪਤਾ ਹੀ ਹੈਗਾ ਹਨਾ।
ਬਾਕੀ ਜੇ ਆਪਾਂ ਗੱਲ ਕਰੀਏ ਤਾਂ ਮੇਰਾ ਵੀਰ ਦੇਖ ਕੇ ਤੇ ਆ ਜਾਓ, ਹੁਣ ਆਪਾਂ ਦੇਖਦੇ ਆਂਗੇ, ਚੱਲਦੇ ਆਂਗੇ। ਆ ਜਾ ਫਿਰ ਦੇਖੀਏ ਆਪਾਂ ਕਰਮਜੀਤ। ਬਾਕੀ ਮੇਰਾ ਕੈਮਰਾਮੈਨ ਆ ਮੇਰਾ ਵੀਰ ਕਰਮਜੀਤ ਹੈਗਾ, ਬਹੁਤ ਨਾਈਸ ਬੰਦਾ, ਮੇਰੀ ਜਾਨ ਹੈਗੀ। ਤੇ ਆ ਖੜੀ ਆ ਭਾਈ ਆਪਣੀ ਫੋਰਚੂਨਰ, ਆਪਾਂ ਆਪਣੀ ਫੋਰਚੂਨਰ ਤੇ ਚੱਲਦੇ ਆਂਗੇ। ਤੇ ਆ ਇੱਧਰ ਜਿਹੜਾ ਤੁਸੀਂ ਦੇਖ ਰਹੇ ਹੋਗੇ, ਇਹ ਇੱਧਰ ਜਿਹੜੀ ਆ ਪਿੰਡਾਂ ਦੀ ਸਪਲਾਈ ਹੈਗੀ ਸਾਰੀ। ਇਹ ਸਾਰੀ ਸਪਲਾਈ ਨਾ ਇਹ ਪਿੰਡਾਂ ਵਾਲੀ ਹੈਗੀ, ਇਹ ਪਿੰਡਾਂ ਨੂੰ ਇਹ ਜਾਂਦੀ ਹੈਗੀ ਸਾਰੀ ਸਪਲਾਈ ਇਹ। ਇੱਥੇ ਨਹਿਰ ਦਾ ਜਿਹੜਾ ਪਾਣੀ ਹੈਗਾ ਉਹ ਵੀ ਕੰਟਰੋਲ ਹੁੰਦਾ ਹੈਗਾ। ਆਹ ਇੱਥੇ ਸਾਰਾ ਨਹਿਰ ਦਾ ਪਾਣੀ ਕੰਟਰੋਲ ਹੁੰਦਾ ਹੈਗਾ। ਤੇ ਬਾਕੀ ਅੱਜ ਕੱਲ੍ਹ ਜਿਹੜਾ ਨੇ ਕੰਮ ਲੋਕਾਂ ਨੇ ਫੜਿਆ ਹੋਇਆ ਨਾ, ਨਹਿਰ ਦੇ ਵਿੱਚ ਯਾਰ ਸੀਵਰੇਜ ਡਿੱਗੇ ਹੋਏ ਨੇਗੇ, ਕਈ ਜਗ੍ਹਾ ਤੇ ਮੈਂ ਦੇਖੇ ਨੇਗੇ। ਤਾਂ ਮੇਰਾ ਵੀਰ ਇਹੀ ਬੇਨਤੀ ਹੈਗੀ ਵੀ ਤੁਸੀਂ ਨਹਿਰ ਦੇ ਵਿੱਚ ਆ ਜਿਹੜਾ ਸੀਵਰੇਜ ਦਾ ਪਾਣੀ ਆ ਉਹ ਨਾ ਸਿੱਟੋ, ਕਿਉਂਕਿ ਇਹੀ ਪਤਾ ਨਹੀਂ ਯਾਰ ਕਿੰਨੇ ਕੁ ਲੋਕ ਵਿਚਾਰੇ ਪਾਣੀ ਪੀਂਦੇ ਹੋਣਗੇ ਹਨਾ, ਕਿੰਨੇ ਕੁ ਜਾਨਵਰ ਪੀਂਦੇ ਨੇਗੇ, ਕਿੰਨੇ ਕੁ ਲੋਕ ਜਿਨ੍ਹਾਂ ਕੋਲੇ ਪਾਣੀ ਨਹੀਂ, ਕਿਉਂਕਿ ਇਹੀ ਨਹਿਰ ਅੱਗੇ ਹਰਿਆਣੇ ਨੂੰ ਲੰਘ ਜਾਂਦੀ ਹੈਗੀ। ਲੋਕ ਪਾਣੀ ਬਹੁਤ ਪੀਂਦੇ ਨੇ ਇਹਦੇ ਵਿੱਚੋਂ, ਉਧਰ ਪਾਣੀ ਦੀ ਬਹੁਤ ਕਮੀ ਹੈਗੀ। ਤੇ ਵੀਰੇ ਇਹੀ ਬੇਨਤੀ ਹੈ ਯਾਰ ਵੀ ਨਹਿਰ ਦੇ ਵਿੱਚ ਨਾ ਜਿਹੜੇ ਕੋਈ ਲੋਕਾਂ ਨੇ ਸੀਵਰੇਜ ਸਿੱਟੇ ਹੋਏ ਨੇਗੇ, ਤੇ ਉਹ ਸੀਵਰੇਜ ਨਾ ਸਿੱਟੋ ਮੇਰਾ ਵੀਰ। ਬਾਕੀ ਤੁਸੀਂ ਆਪ ਸਿਆਣੇ ਹੋ ਹਨਾ, ਤੁਹਾਨੂੰ ਕਹਿਣ ਦੀ ਲੋੜ ਨਹੀਂਗੀ। ਤੇ ਆਹ ਦੇਖੋ ਇੱਧਰ ਵੀ ਆ ਕਾਫੀ ਟੁੱਟਿਆ ਟੱਟਾ ਵੀ ਪਿਆ, ਉਹ ਸੀਵਰੇਜ ਵੀ ਕਾਫੀ ਪਏ ਨੇਗੇ ਲਵੇ, ਦੇਖ ਸਕਦੇ ਆ। ਇੱਥੋਂ ਵੀ ਪਾਣੀ ਜਿਹੜਾ ਬਹੁਤ ਡੂੰਘਾ ਡਿੱਗਦਾ ਗਾ। ਇਹ ਜਿਹੜੀ ਨਹਿਰ ਹੈਗੀ, ਇਹ ਸਾਡੇ ਤਾਂ ਇੱਧਰ ਘਨੌੜ ਸਾਹਿਬ ਵਾਲੀ ਨਹਿਰ ਵੱਜਦੀ ਹੈਗੀ। ਇਹ ਨਹਿਰ ਘਨੌੜ ਸਾਹਿਬ, ਇਹ ਇੱਧਰੋਂ ਨਾਭੇ ਸਾਈਡ ਤੋਂ ਜਿਹੜੀ ਨਹਿਰ ਆ ਉਧਰੋਂ ਆਉਂਦੀ ਹੈਗੀ ਇਹ। ਤੇ ਚਲੋ ਠੀਕ ਆ ਵੀਰੇ, ਆਪਾਂ ਕਰ ਦਿਆਂਗੇ ਵੀਡੀਓ ਬੰਦ, ਦੱਬ ਕੇ ਸ਼ੇਅਰ ਕਰ ਦਿਓ। ਬਾਕੀ ਇੱਥੋਂ ਲੰਘਣ ਲੱਗੇ 100 ਵਾਰੀ ਸੋਚਿਓ ਰਾਤ ਨੂੰ 8-9 ਵਜੇ ਤੋਂ ਬਾਅਦ, ਕਿਉਂਕਿ ਅੱਜ ਕੱਲ੍ਹ ਲੋਕਾਂ ਦਾ ਟਾਈਮ ਹੈ ਨਹੀਂਗਾ ਵੀਰੇ, ਸਮੈਕੀਏ ਜੇ ਬਹੁਤ ਪੈਂਦੇ ਨੇ ਬੰਦਿਆਂ ਨੂੰ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਦੱਬ ਕੇ ਰੱਖੋ ਕੰਮ ਨੂੰ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।